ਨਿਹੰਗ ਸਿੰਘ ਪਿੱਛੋਂ ਆ ਰਹੇ ਸੀਗੇ ਤੇ ਜਾ ਰਹੇ ਸੀ, ਮੂਹਰੋਂ ਟੈਂਪੂ ਆਇਆ। ਮੈਨੂੰ ਤਾਂ ਪਤਾ ਨਹੀਂ ਕੀ ਹੋਇਆ ਕੀ ਨਹੀਂ। ਇਹਨਾਂ ਦਾ ਘੋੜਾ ਕਹਿੰਦੇ ਲੱਗਿਆ, ਮੇਰੀ ਗੱਡੀ ਨਾਲ ਤਾਂ ਲੱਗਿਆ ਨਹੀਂ, ਟੈਂਪੂ ਦੇ ਵਿੱਚ ਲੱਗਿਆ, ਕੀ ਨਹੀਂ ਹੋਇਆ। ਇਹਨਾਂ ਨੇ ਆ ਕੇ ਸਾਡੇ ਭਰੀ ਸਵਾਰੀ ਅਮ, ਬੱਸ ਸੀਗੀ ਭਰੀ ਹੋਈ ਸਵਾਰੀ ਨਾਲ, ਸਾਡੇ ਤੇ ਹਮਲਾ ਕਰਤਾ। ਮੇਰੇ ਸੱਟਾਂ ਵੱਜੀਆਂ ਗੁੱਝੀਆਂ, ਆਹ ਹੱਥ ਤੇ ਕਿਰਪਾਨਾਂ ਕਿਰਪੂਨਾਂ ਮਾਰੀਆਂ ਮੇਰੇ ਬਹੁਤ। ਭੱਜ ਕੇ ਜਾਨ ਬਚਾਈ ਹੈ। ਸਵਾਰੀਆਂ ਜੇ ਆ ਕੇ ਮੈਨੂੰ ਨਾ ਬਚਾਉਂਦੇ ਤਾਂ ਮੈਨੂੰ ਉਹ ਮਾਰ ਸਕਦੇ ਸੀਗੇ ਜੋ।
ਠੀਕ। ਤੇ ਕੋਈ ਹੋਰ ਵੀ ਜ਼ਖਮੀ ਹੋਇਆ, ਸਵਾਰੀਆਂ ਵੀ?
ਨਹੀਂ, ਸਵਾਰੀਆਂ ਦਾ ਬਚਾਇਆ ਜੀ।
ਸਿਰਫ ਤੁਸੀਂ ਜ਼ਖਮੀ?
ਹਾਂਜੀ ਹਾਂਜੀ।
ਠੀਕ। ਕਿੰਨੇ ਕੁ ਬੰਦੇ ਸੀਗੇ?
ਉਹ ਤਾਂ ਬੰਦੇ ਅਣਗਿਣਤ ਸੀ, ਕੋਈ ਗਿਣਤੀ ਨਹੀਂ ਸੀ ਉਹਨਾਂ ਦੀ ਤਾਂ, ਨਿਹੰਗ ਸਿੰਘ ਸੀਗੇ ਉਹ, ਅਣਗਿਣਤ ਬੰਦੇ ਸੀਗੇ। ਹਾਂਜੀ। ਅਹ ਲੁਧਿਆਣਾ ਡਿਪੂ ਦੀ ਪੰਜਾਬ ਦੀ ਗੱਡੀ ਹੈ, ਅਵਤਾਰ ਸਿੰਘ ਨਾਮ ਹੈ ਮੇਰਾ। ਅਸੀਂ ਸਵਾਲੇ ਤੋਂ ਵਾਪਸ ਆ ਰਹੇ ਸੀ ਸੀ ਸਰਹੰਦ ਥਾਣੇ ਦੇ ਮੂਹਰੇ ਆਏ ਜਦੋਂ ਅਸੀਂ, ਤਾਂ ਉਹ ਕਾਨਵਾਈ ਚੱਲ ਰਹੀ ਸੀਗੀ, ਫਤਿਹਗੜ੍ਹ ਸਾਹਿਬ ਜੋੜ ਮੇਲੇ ਕਰਕੇ ਜਾਮ ਲੱਗਿਆ ਹੋਇਆ ਸੀ। ਅਸੀਂ ਆਰਾਮ ਨਾਲ ਜਾ ਰਹੇ ਸੀਗੇ ਤੇ ਨਿਹੰਗ ਸਿੰਘ ਪਿੱਛੋਂ ਆ ਰਹੇ ਸੀਗੇ ਤੇ ਜਾ ਰਹੇ ਸੀ, ਮੂਹਰੋਂ ਟੈਂਪੂ ਆਇਆ। ਮੈਨੂੰ ਤਾਂ ਪਤਾ ਨਹੀਂ ਕੀ ਹੋਇਆ ਕੀ ਨਹੀਂ। ਇਹਨਾਂ ਦਾ ਘੋੜਾ ਕਹਿੰਦੇ ਲੱਗਿਆ, ਮੇਰੀ ਗੱਡੀ ਨਾਲ ਤਾਂ ਲੱਗਿਆ ਨਹੀਂ, ਟੈਂਪੂ ਦੇ ਵਿੱਚ ਲੱਗਿਆ, ਕੀ ਨਹੀਂ ਹੋਇਆ। ਇਹਨਾਂ ਨੇ ਆ ਕੇ ਸਾਡੇ ਭਰੀ ਸਵਾਰੀ ਅਮ, ਬੱਸ ਸੀਗੀ ਭਰੀ ਹੋਈ ਸਵਾਰੀ ਨਾਲ, ਸਾਡੇ ਤੇ ਹਮਲਾ ਕਰਤਾ। ਮੇਰੇ ਸੱਟਾਂ ਵੱਜੀਆਂ ਗੁੱਝੀਆਂ, ਆਹ ਹੱਥ ਤੇ ਕਿਰਪਾਨਾਂ ਕਿਰਪੂਨਾਂ ਮਾਰੀਆਂ ਮੇਰੇ ਬਹੁਤ। ਭੱਜ ਕੇ ਜਾਨ ਬਚਾਈ ਹੈ। ਸਵਾਰੀਆਂ ਜੇ ਆ ਕੇ ਮੈਨੂੰ ਨਾ ਬਚਾਉਂਦੇ ਤਾਂ ਮੈਨੂੰ ਉਹ ਮਾਰ ਸਕਦੇ ਸੀਗੇ ਜੋ।
ਠੀਕ। ਤੇ ਕੋਈ ਹੋਰ ਵੀ ਜ਼ਖਮੀ ਹੋਇਆ, ਸਵਾਰੀਆਂ ਵੀ?
ਨਹੀਂ, ਸਵਾਰੀਆਂ ਦਾ ਬਚਾਇਆ ਜੀ।
ਸਿਰਫ ਤੁਸੀਂ ਜ਼ਖਮੀ?
ਹਾਂਜੀ ਹਾਂਜੀ।
ਠੀਕ। ਕਿੰਨੇ ਕੁ ਬੰਦੇ ਸੀਗੇ?
ਉਹ ਤਾਂ ਬੰਦੇ ਅਣਗਿਣਤ ਸੀ, ਕੋਈ ਗਿਣਤੀ ਨਹੀਂ ਸੀ ਉਹਨਾਂ ਦੀ ਤਾਂ, ਨਿਹੰਗ ਸਿੰਘ ਸੀਗੇ ਉਹ, ਅਣਗਿਣਤ ਬੰਦੇ ਸੀਗੇ। ਹਾਂਜੀ।